ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਪੜ੍ਹਨਾ ਪਏਗਾ, ਵਿਚਾਰਨਾ ਪਏਗਾ। ਇਹ ਮੰਤਰ, ਮੰਤਰ ਕੀ ਹੈ? ਵਾਕ ਹੈ, ਸ਼ਬਦ ਹੈ, ਬੋਲ ਹੈ, ਇਹਨੂੰ ਮੰਤਰ ਕਹਿੰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਚਾਹੁੰਦੇ ਹਨ, ਸਾਰਿਆਂ ਦੇ ਸਾਂਝੇ ਗੁਰੂ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਸੋ ਤੂੰ ਜ਼ਿੰਦਗੀ 'ਚ ਇਹ ਨਦੀ 'ਚ ਜੋ ਨਾਵ ਹੈ, ਕਿਸ਼ਤੀ ਹੈ, ਇਹਨੂੰ ਚੱਪੂ ਮਾਰ, ਲਹਿਰਾਂ ਨਹੀਂ ਖਤਮ ਹੋਣੀਆਂ। ਜਦੋਂ ਤੂੰ ਉਦਮ ਕਰੇਗਾ, ਇਹ ਲਹਿਰਾਂ ਆਪੇ ਹੀ ਰਸਤਾ ਦੇ ਦੇਣਗੀਆਂ। ਸੋ ਉਪਰਾ ਠਾਕਰ ਹੈ। ਇਹ 90% ਅਸੀਂ ਸਰੀਰ ਦਾ ਖੇਲ ਮੰਨਦੇ ਹਾਂ, ਪਰ ਸਾਰਾ ਮਨ ਦਾ ਖੇਲ ਹੈ। ਤਾਂ ਹੀ ਆਂਹਦੇ ਸੰਸਾਰੀਆਂ ਤੇ ਭਗਤਾਂ ਦਾ ਇਹ ਮੇਲ ਨਹੀਂ ਹੁੰਦਾ। ਭਗਤ ਹੋਰ ਸੋਚਦੇ ਹਨ, ਸੰਸਾਰੀ ਲੋਕ ਹੋਰ ਸੋਚਦੇ ਹਨ। ਸੋ ਇਹ ਆਖਰ ਸੱਚ ਦੀ ਜਿੱਤ ਹੁੰਦੀ ਹੈ। ਵਕਤੀ ਤੌਰ ਤੇ ਜੇ ਜਹਾਂਗੀਰ ਤਖਤ ਤੇ ਬੈਠਾ ਹੈ, ਸੋ ਇਹ ਤੱਤੀਆਂ ਤਵੀਆਂ ਤੇ ਬੈਠੇ, ਸੱਚ ਤੱਤੀਆਂ ਤਵੀਆਂ ਤੇ ਬੈਠੇ ਹਨ। ਸੋ ਇਹ ਔਰੰਗਜ਼ੇਬ ਨਾਥ ਜੇ ਸਿੰਘਾਸਨ ਤੇ ਬੈਠਾ ਹੈ, ਝੂਠ ਸਿੰਘਾਸਨ ਤੇ ਬੈਠਾ ਹੈ, ਸੱਚ ਇਹ ਚਾਂਦਨੀ ਚੌਕ ਦਿੱਲੀ, ਸੋ ਆਪਣਾ ਬਲੀਦਾਨ ਦੇ ਰਹੇ ਹਨ, ਸ਼ਹਾਦਤ ਦੇ ਰਹੇ ਹਨ। ਇਹ ਸੂਬਾ ਸਰਹੰਦ ਜੇ ਤਖਤ ਤੇ ਬੈਠਾ ਹੈ, ਸੱਚ ਨੀਹਾਂ 'ਚ ਖੜ੍ਹਾ ਹੈ। ਸੋ ਅੱਜ ਲੱਖਾਂ ਲੋਕ ਲੰਗਰ ਛਕ ਰਹੇ ਹਨ, ਰੈਣ ਬਸੇਰੇ ਬਣੇ ਹਨ। ਸੋ ਰਾਜਿਆਂ ਦਾ ਹੋ ਸਕਦਾ ਨਾਂ ਲੈਣ ਵਾਲਾ ਨਾ ਕੋਈ ਹੋਏ। ਆਖਿਰ ਸੱਚ ਦੀ ਜਿੱਤ ਹੋਏਗੀ। ਵਕਤੀ ਤੌਰ ਤੇ ਜੇ ਕੋਈ ਆਪਣੀ ਤਾਕਤ ਵਿਖਾਉਂਦਾ ਹੈ, ਸੱਚ ਤਖਤਾਂ ਤੇ ਜੇ ਬੈਠਾ ਹੈ, ਝੂਠ ਨੀਹਾਂ 'ਚ ਹੈ, ਸੱਚ ਨੀਹਾਂ 'ਚ ਹੈ, ਝੂਠਾ ਤਖਤਾਂ ਤੇ ਬੈਠਾ ਹੈ, ਰਾਜ ਮੱਲ ਰਿਹਾ ਹੈ, ਨਹੀਂ, ਏਦਾਂ ਜਿੱਤ ਨਹੀਂ ਹੋਣੀ। ਸੋ ਇਹ ਸਮੇਂ ਦੀ ਜੋ ਸਮੇਂ ਤੋਂ ਪ੍ਰਭਾਵਿਤ ਹੁੰਦੇ ਹਾਂ, ਜੋ ਇੱਕ ਸੁਪਨਾ ਹੈ ਅਚੇਤ ਮਨ ਦਾ, ਉਹਦੇ 'ਚ ਵੀ ਪਰਿਵਾਰ ਬਣਦਾ ਹੈ, ਸਾਕ ਸੰਬੰਧੀ ਬਣਦੇ ਹਨ, ਸਭ ਕੁਝ ਬਣਦਾ ਹੈ। ਇੱਕ ਆਪਣੇ ਸੁਚੇਤ ਮਨ ਹੈ, ਸੋ ਉਹ ਵੀ ਇੱਕ ਸੁਪਨੇ ਵਰਗਾ ਹੀ ਹੈ, ਸਾਡਾ ਪਰਿਵਾਰ ਹੈ। ਕਹਿੰਦੇ ਕੁਛ ਹੈ ਪਰਮੇਸ਼ਰ? ਕਹਿੰਦੇ ਹੈ। ਕਹਿੰਦੇ ਪਰਮੇਸ਼ਰ ਹੈ ਵੀ ਨਹੀਂ। ਸੋ ਜੋ ਹੈ ਉਹ ਹੈ ਵੀ ਨਹੀਂ। ਇਹਦਾ ਸਹੀ ਜਵਾਬ ਨਹੀਂ ਨਾ ਮਿਲੇ, ਗੱਲ ਬਣਦੀ ਨਹੀਂ ਨਾ। ਸੋ ਜਦੋਂ ਅਸੀਂ ਸੰਸਾਰ 'ਚ ਵਿਚਰ ਰਹੇ ਹਾਂ, ਸੁਚੇਤ ਮਨ ਡਰਦਾ ਹੈ। ਸੋ ਕਈ ਖੇਲ ਖੇਲਦਾ ਹੈ। ਸੋ ਜਦੋਂ ਰਾਤ ਨੂੰ ਸੌ ਜਾਂਦੇ ਹਾਂ, ਫਿਰ ਅਚੇਤ ਮਨ, ਸੁਚੇਤ ਸੌ ਜਾਂਦਾ ਹੈ, ਸੁਚੇਤ ਆਪਣਾ ਕਈ ਵਾਰ ਕਤਲ ਵੀ ਕਰਦਾ ਹੈ, ਕਈ ਖੇਡਾਂ ਕਰਦਾ ਹੈ। ਸਾਰਾ ਮਨ ਤੇ ਪ੍ਰਭਾਵ ਪੈਂਦਾ ਹੈ, ਜਿਵੇਂ ਜਿਉਂਦੇ ਪੈਂਦੇ ਆ, ਚਾਹੇ ਤਨ ਹਰਕਤ 'ਚ ਨਹੀਂ ਹੈ, ਪਰ ਮਨ ਜੋ ਅਚੇਤ ਮਨ ਹੈ, ਇਹ ਘਬਰਾਉਂਦਾ ਹੈ, ਕਤਲ ਕਰਦਾ ਹੈ, ਇਹਨੂੰ ਮਾਰ ਪਿੱਟ ਹੁੰਦੀ ਹੈ। ਸੋ ਗੁਰਬਾਣੀ ਕਹਿੰਦੀ, ਚਾਹੇ ਤੂੰ ਜਾਗਦਾ ਹੈ ਤਾਂ ਵੀ ਸੁੱਤਾ ਹੀ ਹੈ। ਜੇ ਸਾਨੂੰ ਸਮਝ ਨਹੀਂ ਆਉਂਦੀ, ਚਾਹੇ ਸੁੱਤਾ ਹੈ ਫਿਰ ਵੀ ਤੇਰਾ ਮਨ ਭੱਜ ਰਿਹਾ ਹੈ, ਜਿੰਨਾ ਚਿਰ ਵਿੱਚ ਹਰੀ ਨਹੀਂ। ਹਰੀ ਕੀ ਹੈ? ਸਾਰਿਆਂ ਨੂੰ ਹਰਿਆ ਭਰਾ ਕਰਨ ਵਾਲਾ ਹੈ। ਨਾਮ ਕੀ ਹੈ? ਅਸੀਂ ਸਾਰੇ ਮਨੁੱਖ ਹਾਂ, ਸਾਰਿਆਂ ਨੂੰ ਪਿਆਰ ਕਰਨਾ, ਆਪਣੇ ਆਪ ਨੂੰ ਪਿਆਰ ਕਰਨਾ ਹੈ। ਇਹ ਕਹਿੰਦੇ ਸਭ ਤੋਂ ਵੱਡਾ ਪਰਮੇਸ਼ਰ ਦਾ ਨਾਮ ਹੈ। ਸਭ ਤੋਂ ਵੱਡਾ ਕਹਿੰਦੇ ਇਹ ਸਾਰਿਆਂ ਦਾ ਭਗਵਾਨ ਇੱਕ ਹੈ। ਸੋ ਇੱਕ ਓੰਕਾਰ ਸਤਨਾਮ, ਸਤਨਾਮ ਹੈ ਉਹਦਾ। ਸੋ ਉਹ ਨਾ ਕਿਸੇ ਨੂੰ ਡਰਾਉਂਦਾ, ਨਾ ਡਰਦਾ, ਨਾ ਸਮੇਂ 'ਚ ਆਉਂਦਾ ਹੈ, ਅਕਾਲ ਹੈ। ਸੋ ਉਹ ਆਪਣੇ ਆਪ ਆਪਣੀ ਤਾਕਤ ਲੈ ਕੇ ਆਇਆ ਹੈ। ਸੋ ਅਸੀਂ ਜਾਗਦੇ ਹੋਏ ਸੁੱਤੇ ਹਾਂ। ਸੁੱਤੇ ਹੋਏ ਤੇ ਠੀਕ ਹੀ ਹੈ, ਉਦੋਂ ਸੁਚੇਤ ਮਨ ਸੌ ਜਾਂਦਾ ਹੈ, ਅਚੇਤ ਮਨ ਕੰਮ ਆਪਣਾ ਖੇਡ ਖੇਡਦਾ ਹੈ। ਜੇ ਭੈੜਾ ਸੁਪਨਾ ਆਏਗਾ, ਉਸਰੇ ਅਸੀਂ ਡਰਾਂਗੇ, ਮਨ ਤੇ ਅਸਰ ਪਏਗਾ। ਸੋ ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਸੋ ਸੁਚੇਤ ਮਨ 'ਚ ਜੋ ਅਸੀਂ ਜਦੋਂ ਦੇ ਪੈਦਾ ਹੋਏ ਹਾਂ, ਇਹਦੇ ਵਿੱਚ ਹੀ ਹੈ। ਸੋ ਕਾਮ, ਕ੍ਰੋਧ, ਹੰਕਾਰ, ਇਹ ਸਾਡੀ ਤਾਕਤ ਹੈ, ਜੇ ਦੁਰਵਰਤੋਂ ਕਰਾਂਗੇ। ਸੋ ਵੱਧ ਤੋਂ ਵੱਧ ਇਹ ਅਪਰਾਧੀ ਬਣ ਗਏ, ਲਾਲਚੀ ਬਣ ਗਏ। ਕਾਰਨ ਕੀ ਸੀ? ਮਾਇਆ ਦਾ ਕਾਰਨ ਸੀ, ਮਾਇਆ ਕਰਕੇ ਇਹ ਖੇਲ ਹੋਇਆ। ਸੋ ਇਹ ਪਰਮੇਸ਼ਰ ਦੀ ਸੁਪਤਨੀ ਹੈ ਜੋ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਪਰਮੇਸ਼ਰ ਜੋ ਮਿਲਿਆ ਹੁੰਦਾ ਹੈ ਨਾ, ਉਹ ਕਦੀ ਵਿਛੜੇਗਾ ਨਹੀਂ। ਅਸੀਂ ਮਿਲੇ ਹੀ ਨਹੀਂ। ਅਸੀਂ ਸੋ ਮਿਲਿਆ ਹੋਇਆ ਮਿਲਾ ਸਕਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਅਸੀਂ ਕੀ ਦੇ ਸਕਦੇ ਹਾਂ? ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਸੋ ਇਹ ਰਸਨਾ ਜਪਦੀ ਹੈ। ਸੋ ਜਦੋਂ ਜਾਪ ਕਰਾਂਗੇ, ਜੋ ਅੰਦਰ ਪੈਕਿੰਗ 'ਚ ਹੋਏਗਾ ਨਾ, ਉਹੀ ਬਾਹਰ ਨਿਕਲੇਗਾ। ਸੋ ਤਾਕਤ ਆਪਣੀ, ਰਾਜੇ ਤਾਕਤ ਵਿਖਾਉਂਦੇ ਹਨ। ਸੋ ਇਹ ਜੋ ਹੈ ਉਹ ਨਹੀਂ ਦਿਸ ਰਿਹਾ, ਜੋ ਨਹੀਂ ਹੈ, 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 ਨਹੀਂ ਹੈ। ਸੋ ਕੋਈ ਕਹਿੰਦਾ ਪਰਮੇਸ਼ਰ ਹੈ, ਕੋਈ ਕਹਿੰਦਾ ਨਹੀਂ ਹੈ। ਸੋ ਰਾਤ ਨੂੰ ਫਿਰ ਅਸੀਂ ਨਵਾਂ ਸੰਸਾਰ ਕਿਉਂ ਰਚ ਲੈਂਦੇ ਸੀ? ਨਾ ਬੱਚੇ, ਨਾ ਪਤਨੀ, ਉਹ ਤੇ ਯਾਦ ਹੀ ਨਹੀਂ ਆਏ।
ਜੋ ਸਾਡੀ ਜਾਇਦਾਦ ਹੈ, ਜੋ ਅਸਲੀ ਚੀਜ਼ ਸੀ, ਉਹ ਸੁਪਨੇ 'ਚ। ਸੋ ਐਸਾ ਹੈ ਪਰਮੇਸ਼ਰ ਦਾ ਖੇਲ। ਗੁਰਬਾਣੀ ਕਹਿੰਦੀ ਤੂੰ ਸੁਪਨੇ 'ਚ ਹੀ ਹੈ। ਸੋ ਇਹ ਤਰਦੇ ਤਰਦੇ ਡੁੱਬ ਗਏ, ਡੁੱਬਦੇ ਡੁੱਬ ਕੇ ਤਰ ਗਏ। ਸੋ ਇਹ ਬੇਪਰਵਾਹ ਹੋਣਾ ਪਏਗਾ, ਨਾ ਕਿਸੇ ਨੂੰ ਡਰਾਣਾ ਹੈ, ਨਾ ਡਰਨਾ ਹੈ, ਅਸੀਂ ਆਜ਼ਾਦ ਹਾਂ। ਸੋ ਕੀ ਲੇਖ ਲਿਖਣੇ ਹਨ, ਇੱਥੇ ਹੈ ਮੱਥੇ ਤੇ, ਇਹਦਾ ਚੱਲਦਾ ਹੈ ਫੈਸਲਾ, ਸੁਪਰੀਮ ਪਾਵਰ ਹੈ। ਸੋ ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਪਤੀ ਹੈ, ਉਹ ਮਾਲਕ ਹੈ। ਸੋ ਪਤੀ ਨਾਲ ਬਣਾਣੀ ਹੈ, ਭੇਖ ਨਹੀਂ ਚੱਲਣਾ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨਾ ਪਏਗਾ। ਜੋ ਗਿਆਨ ਹੈ, ਇਹ ਪਰਮੇਸ਼ਰ ਨਹੀਂ ਹੈ। ਸੋ ਜੇ ਡਾਕਟਰ ਨੂੰ ਗਿਆਨ ਹੋ ਗਿਆ, ਕਿਸੇ ਦੇ ਪੁਰਜੇ ਵੇਚਦੇ, ਕਿਡਨੀ ਵੇਚਦੇ, ਹੋਰ ਕੋਈ ਸਮਾਨ ਕੱਢ ਕੇ ਸਰੀਰ ਚੋਂ ਵੇਚਦੇ, ਉਹ ਗਿਆਨ ਫਿਰ। ਸੋ ਜੇ ਪਤਾ ਲੱਗ ਗਿਆ ਇੱਥੋਂ 250 ਕਿਲੋਮੀਟਰ ਦਿੱਲੀ ਹੈ, ਗਿਆਨ ਤੇ ਹੋ ਗਿਆ, ਪਰ ਨਿਰਾ ਗਿਆਨ ਨਹੀਂ। ਸੋ ਵਾਹਿਗੁਰੂ ਵਾਹਿਗੁਰੂ ਕਰਨਾ ਠੀਕ ਹੈ। ਇਹ ਗੁਰਬਾਣੀ ਪੜ੍ਹਨੀ ਹੋਰ ਗੱਲ ਹੈ, ਜਾਪ ਕਰਨਾ ਹੋਰ ਗੱਲ ਹੈ। ਸੋ ਸਮਝਣਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਅਮਲੀ ਰੂਪ ਦੇਣਾ ਪਏਗਾ। ਜੇ ਅੰਦਰੋਂ ਅਮਲ ਲੈਣਾ ਹੈ ਨਾ, ਸੋ ਦਾਸ ਨੇ ਜਿਵੇਂ ਖੋਜਾਂ ਕੀਤੀਆਂ ਹਨ, ਇਹ ਰਸਤਾ ਬਦਲਣਾ ਪਏਗਾ। ਜਿਹੜਾ ਇੱਕ ਕੰਮ ਕਰਦੇ ਅਸੀਂ ਬੋਰ ਹੋ ਜਾਂਦੇ ਆ। ਗੁਰਬਾਣੀ ਅਸੀਂ ਇਹ ਸਾਲ ਬਾਅਦ ਭੋਗ ਪਾ ਦਈਏ ਕਰੀਏ, ਸਹਿਜ ਪਾਠ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਈ ਖਜ਼ਾਨਾ ਮਿਲਿਆ ਸੀ, ਅਸੀਂ ਖੋਲ੍ਹ ਕੇ ਨਹੀਂ ਵੇਖਿਆ। ਇਹ ਪਿਓ ਦਾਦੇ ਦਾ ਖਜ਼ਾਨਾ, ਸੋ ਰਤਨ ਹੀਰੇ ਸੀ। ਸੋ ਅਸੀਂ ਇਹ ਰਤਨ ਹੀਰਿਆਂ ਦੀ ਸਾਰ ਨਹੀਂ ਜਾਣੀ। ਇੱਕ ਇੱਕ ਮਿੰਟ ਸਕਿੰਟ ਲੰਘ ਰਿਹਾ ਸਾਡੀ ਜ਼ਿੰਦਗੀ ਚੋਂ। ਸੋ ਦੁਬਾਰਾ ਇਹ ਕਿਸੇ ਕੀਮਤ ਤੇ ਨਹੀਂ ਆਉਣਾ, ਇੰਨੇ ਢੇਰ ਲਾ ਦਈਏ ਪੈਸਿਆਂ ਦਾ। ਸੋ ਸਭ ਤੋਂ ਵੱਡਾ ਘਾਟਾ ਕੀ ਹੈ? ਜੇ ਮੈਂ ਸੰਸਾਰ ਤੋਂ ਜਾ ਰਿਹਾ ਹਾਂ, ਆਪਣੇ ਹੱਥ ਹੈ। ਸੋ ਅੱਖਾਂ 'ਚ ਨੀਂਦ ਦਿਸੇਗੀ, ਚਿਹਰੇ ਤੋਂ ਚਿੰਤਾ, ਫਿਕਰ, ਸਾਰਾ ਕੁਛ ਇਹ ਹੱਥਾਂ 'ਚ, ਪੈਰਾਂ 'ਚ, ਸਾਰੇ ਸਰੀਰ ਤੋਂ ਪਤਾ ਲੱਗਦਾ ਹੈ। ਸੋ ਇਹ ਜਾਗਦੇ ਹੋਏ ਅਸੀਂ ਸੁੱਤੇ ਹਾਂ, ਸੁੱਤੇ ਹੋਏ ਵੀ ਜਾਗਦੇ ਹਾਂ। ਹੋਰ ਹੀ ਸੰਸਾਰ ਮਨ ਰਚਦਾ ਹੈ। ਮਨ ਨੂੰ ਸਮਝਣਾ ਪਏਗਾ। ਜੇ ਮਨ ਸਾਡਾ ਦੁਸ਼ਮਣ ਹੋ ਗਿਆ, ਦੁਸ਼ਮਣ ਲੱਭਣ ਦੀ ਨਹੀਂ ਲੋੜ, ਮਨ ਨੂੰ ਦੋਸਤ ਬਣਾਉਣਾ ਹੈ, ਮਿੱਤਰ ਬਣਾਉਣਾ ਹੈ। ਜੋ ਪੈਕਿੰਗ ਹੈ, ਉਹ ਹੀ ਨਿਕਲੇਗਾ। ਜੋ ਸਾਡੇ ਮਾਤਾ ਪਿਤਾ ਤੋਂ ਸੰਸਕਾਰ ਮਿਲੇ ਹਨ, ਸਮਾਜ ਤੋਂ ਮਿਲੇ ਹਨ, ਸੋ ਆਪੋ ਆਪਣੇ ਵਿਗੜੇ ਹੋਏ ਹਾਥੀ ਨੂੰ ਇਹ ਕੂਕਰ ਦੀ ਨਿਆਈਂ, ਸੋ ਵਫਾਦਾਰ ਕੂਕਰ ਹੋਏਗਾ, ਮਾਲਕ ਉਹਦਾ ਖਿਆਲ ਰੱਖੇਗਾ। ਸੋ ਜੇ ਹਲਕ ਜੇ, ਉਹ ਮਾਲਕ ਨੂੰ ਵੀ ਵੱਢਦਾ ਹੈ। ਸੋ ਹਲਕਣਾ ਨਹੀਂ। ਸੋ ਜਿੱਥੇ ਚੁੰਝ ਦਿੱਤੀ ਹੈ ਪਰਮੇਸ਼ਰ ਨੇ, ਉੱਥੇ ਰਿਜ਼ਕ ਵੀ ਦਿੱਤਾ ਹੈ। ਸਾਰੀ ਚਿੰਤਾ ਉਹਨੂੰ ਹੈ, ਉਹਨੂੰ ਪ੍ਰਤਪਾਲਕ ਕਿਵੇਂ ਆਖਾਂਗੇ? ਉਹਨੂੰ ਦਇਆਵਾਨ, ਮਿਹਰਬਾਨ। ਸੋ ਕਿਵੇਂ ਉਹਦੇ ਨਾਂ ਗੁਣ ਅਸੀਂ ਪ੍ਰਗਟ ਕਰਾਂਗੇ, ਬੋਲਾਂਗੇ? ਸੋ ਆਪਣੇ ਆਪ ਦੀ ਤਾਕਤ ਨੂੰ ਸਮਝ ਬੰਦਾ। ਅਸੀਂ ਬੰਦੇ ਨਹੀਂ ਹਾਂ, ਅਸੀਂ ਸਿੰਗਾਂ ਵਾਲੇ ਹਾਂ, ਅਸੀਂ ਪੂਛਲਾਂ ਵਾਲੇ ਹਾਂ, ਅਸੀਂ ਦੋ ਲੱਤਾਂ ਵਾਲੇ ਪਸ਼ੂ ਹਾਂ। ਸੋ ਬਿਨ ਸਮਝ ਤੋਂ, ਸੋ ਜਦੋਂ ਇਹ ਸੂਝ ਆ ਜਾਏਗੀ, ਬੂਝ ਆ ਜਾਏਗੀ, ਅਕਲ ਆ ਜਾਏਗੀ, ਮਿਲਿਆ ਹੋਇਆ ਕਦੀ ਵਿਛੜੇਗਾ ਨਹੀਂ। ਅਸੀਂ ਮੇਲੇ ਤੋਂ ਜਿਵੇਂ ਬੱਚਾ ਵਿਛੜ ਜਾਂਦਾ ਹੈ, ਦੁੱਖ ਪਾਉਂਦਾ ਹੈ। ਅਸੀਂ ਪਤੀ ਪਰਮੇਸ਼ਰ ਤੋਂ ਵਿਛੜੇ ਹੋਏ ਹਾਂ, ਇੱਕ ਕਮਰੇ 'ਚ ਹੀ ਹਾਂ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। 84, 85, 86 ਲੱਖ ਜੂਨ ਬਣਾ ਕੇ ਵਿੱਚ ਪਰਮੇਸ਼ਰ ਬੈਠਾ ਹੈ। ਸਮਝਣਾ ਪਏਗਾ, ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀ, ਹੋਸ਼ ਕਰ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਗ ਤੇਗ ਫਤਿਹ।